ਸਾਡੇ ਪੰਜਾਬੀ ਜਿੱਥੇ ਵੀ ਜਾਂਦੇ ਨੇ, ਇੱਕ ਵੱਖਰਾ ਹੀ ਪੰਜਾਬ ਬਣਾ ਦਿੰਦੇ ਨੇ। ਪੂਰੀ ਦੁਨੀਆ ਵਿੱਚ ਪੰਜਾਬੀ ਹੀ ਅਜਿਹੇ ਹੋਣਗੇ ਜਿਹੜੇ ਦੁਨੀਆ ਦੇ ਕੋਨੇ-ਕੋਨੇ ਤੇ ਆ। ਪੰਜਾਬੀ ਜਿੱਥੇ ਵੀ ਜਾਂਦੇ ਨੇ, ਇੱਕ ਵੱਖਰੀ ਪਹਿਚਾਣ ਬਣਾ ਦਿੰਦੇ ਨੇ। ਪੱਗ ਨੂੰ ਦੇਖ ਕੇ ਲੋਕ ਇਹਨਾਂ ਦਾ ਸਤਿਕਾਰ ਕਰਦੇ ਨੇ ਤੇ ਪੰਜਾਬੀ ਵੀ ਹਰ ਇੱਕ ਦੀ ਹੈਲਪ ਕਰਦੇ ਨੇ। ਅੱਜ ਆਪਾਂ ਤੁਹਾਡੇ ਨਾਲ ਇੱਕ ਬਹੁਤ ਹੀ ਪਿਆਰੀ ਜਿਹੀ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ। ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ, ਵੀਡੀਓ ਦੇਖ ਕੇ ਤੁਹਾਨੂੰ ਬਹੁਤ ਹੀ ਮਜ਼ਾ ਆਵੇਗਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਜਿਹੜੇ ਪੰਜਾਬੀ ਆ, ਕੈਨੇਡਾ 'ਚ ਵੀ ਬਹੁਤ ਜ਼ਿਆਦਾ ਗਏ ਹੋਏ ਨੇ। ਕੁੜੀਆਂ ਮੁੰਡੇ ਕੈਨੇਡਾ 'ਚ ਸਟੱਡੀ ਕਰਨ ਜਾਂਦੇ ਨੇ। ਹਾਲ ਹੀ ਵਿੱਚ ਆਪਾਂ ਤੁਹਾਡੇ ਨਾਲ ਕੈਨੇਡਾ ਦੀਆਂ ਦੋ ਵੀਡੀਓ ਸਾਂਝੀਆਂ ਕਰਨ ਜਾ ਰਹੇ ਹਾਂ। ਲੋਕ ਕਹਿੰਦੇ ਆ ਨਾ ਵੀ ਕੁੜੀਆਂ ਬਾਹਰ ਜਾ ਕੇ ਖਰਾਬ ਹੋ ਜਾਂਦੀਆਂ ਨੇ, ਕੁੜੀਆਂ ਇਵੇਂ ਕਰਦੀਆਂ ਨੇ। ਯਾਰੋ, ਸਾਰੀਆਂ ਕੁੜੀਆਂ ਇਵੇਂ ਦੀਆਂ ਨਹੀਂ ਹੁੰਦੀਆਂ। ਜਿਹੜੀਆਂ ਕੁਝ ਕੁੜੀਆਂ ਹੁੰਦੀਆਂ ਵੀ ਨੇ, ਉਹਨਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ। ਸੋ ਹਾਲ ਹੀ ਵਿੱਚ ਆਹ ਜਿਹੜੀ ਕੁੜੀਆਂ ਦੀ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਆ ਨਾ, ਇਹ ਕੁੜੀਆਂ ਨੂੰ ਜਦੋਂ ਸਟੱਡੀ ਕਰਨ ਤੋਂ ਬਾਅਦ ਡਿਗਰੀ ਮਿਲਦੀ ਏ, ਤੁਹਾਨੂੰ ਪਤਾ ਹੀ ਆ ਵੀ ਜਦੋਂ ਡਿਗਰੀ ਮਿਲਦੀ ਏ ਤਾਂ ਇੱਕ ਵੱਖਰੀ ਹੀ ਯੂਨੀਫਾਰਮ ਕਾਲਜ ਯੂਨੀਵਰਸਿਟੀ ਵੱਲੋਂ ਪਵਾਈ ਜਾਂਦੀ ਏ। ਸੋ ਇਹਨਾਂ ਵੀਡੀਓ 'ਚ ਤੁਸੀਂ ਦੇਖੋਗੇ ਕਿ ਆਹ ਭੈਣਾਂ ਜਿਹੜੀਆਂ, ਇਹਨਾਂ ਨੇ ਆਪਣੀ ਯੂਨੀਫਾਰਮ ਲਾਹ ਕੇ ਆਪਣੇ ਬਾਪੂ ਦੇ ਪਾਈ ਏ। ਯਾਰੋ, ਬਾਪੂ ਦਾ ਬਹੁਤ ਹੀ ਜ਼ਿਆਦਾ ਸਤਿਕਾਰ ਕਰਦੀਆਂ ਨੇ ਇਹ ਪੰਜਾਬੀ ਕੁੜੀਆਂ। ਵੀਡੀਓ 'ਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਆਹ ਭੈਣ ਜਿਹੜੀ ਆ, ਆਪਣੇ ਬਾਪੂ ਦੇ ਗਲ 'ਚ ਆਪਣੀ ਯੂਨੀਫਾਰਮ ਪਾ ਰਹੀ ਏ। ਬਾਪੂ ਬਹੁਤ ਹੀ ਜ਼ਿਆਦਾ ਖੁਸ਼ ਆ। ਯਾਰੋ, ਆਹ ਹੁੰਦਾ ਏ ਅਸਲੀ ਪਿਆਰ, ਵੱਡਿਆਂ ਦੀ ਰਿਸਪੈਕਟ ਕਰਨਾ। ਲੋਕ ਐਵੇਂ ਹੀ ਕੁੜੀਆਂ ਨੂੰ ਗਲਤ ਕਹੀ ਜਾਂਦੇ ਨੇ। ਇਸ ਤੋਂ ਅਗਲੀ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ। ਇਸ ਵਿੱਚ ਵੀ ਕੁੜੀ ਆਪਣੇ ਬਾਪੂ ਦੇ ਗਲ ਯੂਨੀਫਾਰਮ ਪਾ ਰਹੀ ਏ। ਬਾਪੂ ਨੂੰ ਮਾਣ ਏ ਆਪਣੀ ਧੀ ਤੇ ਕਿ ਮੇਰੀ ਧੀ ਨੇ ਕੈਨੇਡਾ 'ਚ ਆਣ ਕੇ ਵਧੀਆ ਸਟੱਡੀ ਕੀਤੀ ਏ ਤੇ ਡਿਗਰੀ ਹਾਸਲ ਕੀਤੀ ਏ। ਯਾਰੋ, ਧੀਆਂ ਦਾ ਬਾਪੂ ਨਾਲ ਇੰਨਾ ਪਿਆਰ ਵੇਖ ਕੇ ਸੱਚੀ ਮਨ ਖੁਸ਼ ਹੋ ਗਿਆ। ਸੋ ਜੇ ਤੁਹਾਨੂੰ ਵੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਤੇ ਆਪਣੇ ਯਾਰਾਂ ਦੋਸਤਾਂ ਤੇ ਰਿਸ਼ਤੇਦਾਰਾਂ ਤੱਕ ਸ਼ੇਅਰ ਵੀ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।